ਫਰਸ਼ਦੀਪ ਜੀ ਇੱਕ ਵਿਸ਼ਾਲ ਸੀ ਸਾਲੋ ਸਾਲੋ ਕੰਨੀ ਲਾ ਨੋਨੇ ਬਰਾਵਾ ਜੇ ਦੋ ਬੱਚੇ ਦੂਸਰੇ ਨਾਲ ਹੋਰ ਇੱਕ ਦਾ ਕਾਲੂਆ ਇੱਕ ਤਾਂ ਉਹ ਗੁਰਪ੍ਰੀਤ ਇਹ ਸਾਰੇ ਕਿਹੜੇ ਪਿੰਡ ਦੇ ਸੀ ਪੀਰੇਵਾਲ ਦੇ ਜੀ ਦੋ ਬੱਚੇ ਸਾਡੇ ਆ ਮੇਰੇ ਤੋਂ ਵੱਡੇ ਦੇ ਪੋਤੇ ਆ ਦੋ ਇੱਕ ਗਵਾਂੜਾ ਲਾੜੇ ਇੱਕ ਥੋੜਾ ਮਲਗ ਵੀ ਗਵਾਂੜੀ ਲਾੜੋ ਲੱਗ ਗਈ ਹੋਈ ਕਿਹਦੇ ਕਰਨ ਕੀ ਹੋਇਆ ਸੀ ਕਰਨ ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਹੈ ਲੋਨ ਵਿਸਾਖੀ ਦਾ ਕਰਕੇ ਕੋਈ ਆਉਂਦੇ ਆ ਕਾਫੀ ਹੋਨੇ ਨੇ ਇਦਾਂ ਸਾਲ ਤੇ ਕੀ ਪਾਣੀ ਦਾ ਵਹਾਵ ਇੰਨਾ ਤੇਜ਼ ਆ ਗਿਆ ਕੀ ਪਾਣੀ ਦਾ ਸਾਰੇ ਦਿਨ ਵਿੱਚ ਵੜਿਆ ਇੱਕ ਜਾਣਾ ਉਹ ਡੂੰਘੇ ਸਾਲ ਪੈ ਗਿਆ ਇੱਕਦਮ ਉਸੇ ਅਹੀਂ ਜਾ ਕੇ ਆ ਤੇ ਉਲੂਗੇ ਜਰ ਦੂਜਾ ਫੜ ਲਗਾ ਫੜਦੇ ਫੜਦੇ ਚਾਰੀ ਮਤਲਬ ਡੁੱਬ ਗਿਆ ਇੱਕ ਦੂਜੇ ਦੇ ਫੜਦੇ ਦੇ ਕਿੰਨੇ ਆਦੇ ਹਸਪਤਲ ਜਿਹੜੀ ਆ ਹਾਂਜੀ ਦੋ ਬੱਚੇ ਨੇ ਇਹਦਾ ਉਹ ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ ਦੋ ਦੋ ਵਿਸ਼ਾਲ ਸ਼ਾਲੋ ਰਲੋ ਬਨੇਤਾ ਸਕਾਸ਼ ਦੇ ਜੋ ਇੰਤਜ਼ਾਮ ਕਰਦੇ ਹੈ ਦੀ ਰੱਖੀ ਆ ਗਈ ਹਾਂਜੀ ਸੈਟੀਸਫਾਈਡ ਹੋਏਗਾ ਬੰਦੇ ਕਰ ਰਹੇ ਨੇ ਸੰਤੋਖ ਨਾਲ ਹਾਂਜੀ ਅਸੀਂ ਛੋਟੇ ਜਿਹੇ ਹਨ ਮਲਕੋ ਲਖਾਂ ਮਿਲ ਜਣ ਦੂ ਤੇ ਹੀ ਪਹਿਲੋ ਲੱਭ ਲਈ ਆ ਆਪ ਹੀ ਮੈਂ ਉਦੋਂ ਦਾ ਪਾਣੀ ਚ ਬੜਿਆ ਅਮਰ ਜਣ ਲੈ ਕੇ ਜਨਾ ਅੱਛਾ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਪਿੰਡੋਂ ਆ ਕੇ ਮੋਟਰਸਾਈਕਲ ਫੜਾਦੇ ਆਏ ਉਹਦੇ ਉਦੋਂ ਵਿੱਚ ਮਲਕ ਬੰਦੇ ਨੇ ਸਾਥ ਦਿੱਤਾ ਜੋ ਸਾਡੇ ਪਿੰਡ ਦੇ ਆਈ 20 25 ਜਣੇ ਸੀਗੇ ਉਹ ਦੋ ਘਰਾਂ ਨੂੰ ਪਹਿਲੋ ਲੱਭ ਗਏ ਮੁੰਡੇ ਉਕਲਾ ਇਹ ਹਸਪਤਾਲ ਸੀ ਕਹਿੰਦੇ ਉਹ ਪਹੁੰਚੇ ਨਹੀਂ ਗਏ ਉਹ ਘਰੇ ਲੈ ਜਾਂਦੇ ਆ ਜਮਹਕਰਾਤ ਦੇ ਦੋ ਲੱਖਾਂ ਦੋ ਮੁੰਡੇ ਨੇ ਮਿਲੇ ਹਾਂਜੀ ਅ ਤਾਂ ਸਿਰਲਾ ਸਾਬ ਕਿੰਨੇ ਬੱਚੇ ਸੀਗੇ ਔਰ ਕਿੰਨੇ ਦੀ ਡੈਥ ਹੋ ਗਈ ਹੈ ਕਿੰਨੇ ਅਜੇ ਰੈਸਕਿਊ ਕਰਨੇ ਬਾਕੀ ਹੈ ਦੋ ਚਾਰ ਬੱਚੇ ਸੀਗੇ ਦੋ ਬੱਚੇ ਤਾਂ ਫਟਲੇ ਪਰਵਾਸ ਤੋਂ ਗਏ ਤੇ ਸਾਡੀ ਹੁਣ ਐਨਡੀਆਰਐਫ ਦੀ ਟੀਮ ਹੈ ਉਹ ਕਾਰ ਚਾਰੀ ਹੈ ਨਾਲ ਨੂੰ ਮੁੰਡੇ ਦੋ ਬੱਚੇ ਰਹਿ ਗਏ ਤੇ ਬਾਕੀ ਤੋਂ ਅਮਰੀਕਾ ਸੋਸ ਹਸਪੀਟਲ ਰੈਫਰ ਕਰ ਦਿੱਤੇ। ਕਾਰਨ ਕੀ ਹੈ ਕਿ ਬਹਾਵ ਜ਼ਿਆਦਾ ਸੀ ਪਾਣੀ ਦਾ ਜਾ ਕੇ ਦੂਵੇ ਤਾਂ ਚਲੇ। ਬੱਚੇ ਤੇ ਇਹ ਨਾ ਨਹੀਂ ਹੁੰਦਾ ਸੀਗਾ। ਤੇ ਇਧਰੋਂ ਤੋਂ ਮੈਂ ਅੱਜ ਕ੍ਰੋਸ ਕਰਕੇ ਜਾਈ ਨੇ ਪਹਿਲੇ ਵਾਰ ਸਿਕ ਲੱਖ ਕੀ ਮਤਲਬ ਗੁੰਗਾ ਪਾਣੀ ਆ ਗਿਆ। ਤੇ ਤੈਰਨਾ ਕਰਕੇ ਉਹ ਅੱਗੇ ਪਿੱਛੇ ਦੋਤੇ ਹੋਏ। ਕਿ ਉਹ ਦਿਨ ਬਚਾਉਂਦੇ ਕਰਦੇ ਨੇ ਬੱਚੇ ਇਸ ਜਿਹੜੇ ਬੱਚੇ ਡੁੱਬੇ ਨੇ ਇਹ ਪੜਦੇ ਸੀ ਜਾਂ ਕੋਈ ਬੱਚੇ 7 14 ਸਾਲ ਦੀ ਉਮਰ ਦੱਸੀ ਆਲੀ ਸਾਰਿਆਂ ਦੀ ਲਗਭਗ 21 ਸਾਲ ਉਮਰ ਨੇ ਸਾਰੀ ਤੇ ਬਾਕੀ ਹੁਣ ਸਾਡੀ ਟੀਮ ਜਿਹੜੀ ਸਾਰਾ ਐਡਮਿਨਿਸਟ੍ਰੇਸ਼ਨ ਅੱਥੇ ਪਹੁੰਚੇ ਹੋਏ ਉਹਨਾਂ ਨਾਲ ਐਂਡੀ ਪਰ ਟੀਮ ਰਿਪੋਰਟ ਕਰ ਰਹੀ ਹੁੰਦੀ ਹੈ ਧੰਨਵਾਦ ਲਈ ਜਿਨੇ ਵੀ ਹੱਲ ਕਰਦੇ ਸਰ ਆਪਣਾ ਨਾਮ ਗੁਚਾਣੇ ਇਹ ਬਾਈਕ ਘਾਣਾ ਤੋਂ ਬਾਈਕ